Ludhiana ਦੇ ਚੰਡੀਗੜ੍ਹ ਰੋਡ ਸਥਿਤ ਗਲਾਡਾ Ground ਦੇ ਵਿੱਚ Dussehra ਮੇਲੇ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਪ੍ਰੈਸ ਵਾਰਤਾ ਦੇ ਦੌਰਾਨ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਇਸ ਵਾਰ ਵੱਖਰੇ ਕਿਸਮ ਦੀਆਂ ਬੱਚਿਆਂ ਨੂੰ ਖੇਡਣ ਯੁਕਤ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੇ ਇਸ ਤੋਂ ਇਲਾਵਾ ਲੋਕ ਝੂਲਿਆਂ ਦਾ ਵੀ ਆਨੰਦ ਮਾਣ ਸਕਦੇ ਹਨ। ਉਹਨਾਂ ਨੇ ਕਿਹਾ ਕਿ ਇਹ ਮੇਲਾ Dussehra ਅਤੇ ਦੀਵਾਲੀ ਦੇ ਸਬੰਧ ਦੇ ਵਿੱਚ ਲਗਾਇਆ ਗਿਆ ਹੈ।
ਮੇਲੇ ਦੇ ਰਿਗਾਰਡਿੰਗ ਅਸੀਂ ਰੱਖੀ ਹੈ। ਇਹ ਜਿਹੜਾ ਮੇਲਾ 14/10 ਤੋਂ ਸ਼ੁਰੂ ਹੋਇਆ ਤੇ 29/10 ਤੱਕ ਚੱਲੂਗਾ। ਭਗਵਾਨ ਰਾਮ ਦਾ ਇਹ ਇਤਿਹਾਸਕ ਜਿਹੜਾ ਮੇਲਾ ਲੁਧਿਆਣੇ ਦੀ ਧਰਤੀ ਤੇ ਵਰਧਮਾਨ ਦੇ Ground ਵਿੱਚ ਜਿਹੜਾ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ, ਦੇਸ਼ ਵਿਦੇਸ਼ ਤੋਂ ਆਏ ਹੋਏ ਲੋਕ ਇੱਥੇ ਦੁਕਾਨਦਾਰੀ ਬਾਜ਼ਾਰ ਲਗਾ ਰਹੇ ਆ, ਖਾਣ ਪੀਣ ਦੇ ਬਹੁਤ ਵਧੀਆ ਸਟਾਲ ਹੈ। ਉਸ ਦੇ ਨਾਲ ਨਾਲ ਜਿਹੜੀ ਪ੍ਰਸ਼ਾਸਨ ਦੀਆਂ ਹਦਾਇਤਾਂ ਵਾ ਜਿੰਨੀਆਂ ਵੀ, ਉਹਨਾਂ ਨੂੰ ਵੀ ਪੂਰਾ ਦੇਖਦੇ ਹੋਏ ਜਿਹੜੀ ਹਦਾਇਤਾਂ ਪੂਰੀਆਂ ਕੀਤੀਆਂ ਗਈਆਂ। ਸਿਕਿਉਰਿਟੀ ਦਾ ਪੂਰਾ ਪੁਖਤਾ ਪ੍ਰਬੰਧ ਹੈ, ਖਾਸ ਕਰਕੇ ਬੱਚੇ ਤੇ ਔਰਤਾਂ ਲਈ ਜਿਹੜੀ ਲੇਡੀਜ਼ ਸਿਕਿਉਰਿਟੀ ਦਾ ਵੀ ਪ੍ਰਬੰਧ ਕੀਤਾ ਗਿਆ। ਸੀਸੀਟੀਵੀ ਫੁਟੇਜ ਵੀ ਜਿਹੜੇ ਨੇ ਪੂਰੇ Ground ਦੇ ਵਿੱਚ ਲਗਾਏ ਗਏ ਆ। ਪਾਰਕਿੰਗ ਦੀ ਵੀ ਬਹੁਤ ਵਧੀਆ ਸੁਵਿਧਾ ਦਿੱਤੀ ਹੋਈ ਹੈ ਤੇ ਜਿਹੜੇ ਆਕਰਸ਼ਣ ਆ, ਜਿਹੜਾ ਖਾਸ ਕਰਕੇ ਮੇਲੇ ਦੇ ਵਿੱਚ ਝੂਲੇ ਤੇ ਮੌਤ ਦਾ ਖੂਹ ਜਿਹੜਾ ਇੱਕ ਦੇਖਣ ਦਾ ਆਕਰਸ਼ਣ ਹੈ ਲੋਕਾਂ ਲਈ। ਤੇ ਮੈਂ ਆਸ ਕਰਦਾ ਲੁਧਿਆਣੇ ਵਾਸੀਆਂ ਨੂੰ ਵੱਧ ਚੜ੍ਹ ਕੇ ਜਿਹੜਾ 32 ਸੈਕਟਰ ਦੇ ਇਸ ਮੇਲੇ ਦੇ ਵਿੱਚ ਨੇੜੇ ਵਰਧਮਾਨ ਚੌਂਕ ਆਪਣੇ ਪਰਿਵਾਰਾਂ ਸਮੇਤ ਆ ਕੇ ਮੇਲੇ ਦਾ ਆਨੰਦ ਮਾਣੋ ਤੇ ਜਿੰਨੇ ਵੀ ਲੋਕ ਇੱਥੇ ਦੁਕਾਨਦਾਰ ਬਾਜ਼ਾਰ ਵਾਲੇ ਆਏ ਆ, ਉਹਨਾਂ ਦੀ ਜਿਹੜੀ ਆ ਵੱਖ-ਵੱਖ ਦੇਸ਼ ਦੇ ਵੱਖ-ਵੱਖ ਥਾਵਾਂ ਤੋਂ ਆਏ ਹੋਏ ਬੰਦੇ ਆਪਣੇ ਆਪਣੇ ਜਿਹੜੇ ਕਾਰੀਗਰੀ ਦਾ ਸਮਾਨ ਲੈ ਕੇ ਆਏ ਆ, ਉਹਨਾਂ ਤੋਂ ਵੀ ਜਿਹੜਾ ਆਪਣੇ ਘਰਾਂ ਦੇ ਵਿੱਚ ਰੌਣਕ ਬਣਾਓ ਤੇ ਆ ਕੇ ਇਸ ਮੇਲੇ ਦਾ ਆਨੰਦ ਮਾਣੋ, ਕਿਉਂਕਿ 29 ਤਰੀਕ ਤੱਕ ਦਾ ਟਾਈਮ ਬਹੁਤ ਥੋੜ੍ਹਾ ਵਾ ਤੇ ਲੋਕਾਂ ਨੂੰ ਬੇਨਤੀ ਹੈ ਕਿ ਆ ਕੇ ਇਸ Dussehra ਦਾ ਆਨੰਦ ਮਾਣੋ।
ਠੀਕ ਹੈ ਜੀ।
Thank.
40 ਪ੍ਰਕਾਰ ਦੇ ਇੱਥੇ ਝੂਲੇ ਲੱਗੇ ਹੈਗੇ, ਫੂਡ ਕੋਰਟ ਹੈਗਾ, ਬਾਕੀ ਸਪੇਸ। ਲੁਧਿਆਣੇ ਦਾ ਸਭ ਤੋਂ ਵੱਡਾ ਮੇਲਾ ਹੈਗਾ ਇਹ ਵਰਧਮਾਨ। ਨਾ ਤੁਹਾਨੂੰ ਕਿਸੇ ਮੇਲੇ ਤੇ ਇੰਨੀ ਸਪੇਸ ਲੱਭੂਗੀ, ਨਾ ਏਡੀ ਵੱਡੀ ਪਾਰਕਿੰਗ ਲੱਭੂਗੀ। ਰੈਸਟੋਰੈਂਟ ਇੱਥੇ ਵੱਡੇ ਵੱਡੇ ਹੈਗੇ, ਬਹਿਣ ਦੀ ਕਪੈਸਿਟੀ, ਸਿਕਿਉਰਿਟੀ ਅਰੇਂਜਮੈਂਟ ਸਭ ਕੁਝ ਪ੍ਰੋਪਰ ਹੈਗਾ। ਡੇਲੀ ਇੱਥੇ ਸਾਡੇ ਐਡਮਿਨਿਸਟ੍ਰੇਸ਼ਨ ਵਰਗੋਂ ਮਕੈਨੀਕਲ ਫਿਟਨੈਸ ਹੁੰਦੀ ਹੈ ਐਵਰੀ ਡੇ। ਸੀਸੀਟੀਵੀ ਕੈਮਰੇ ਲੱਗੇ ਹੈਗੇ, ਪ੍ਰੋਪਰ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੋਇਆ।
ਤੇ ਜੇਕਰ ਦੇਖਿਆ ਜਾਵੇ ਝੂਲੇ ਲੈਂਦੇ ਆ, ਜਿਵੇਂ ਬੱਚਿਆਂ ਦੀ ਸੇਫਟੀ ਲਈ, ਮਹਿਲਾਵਾਂ ਦੀ ਸੇਫਟੀ ਲਈ ਕੀ ਕੀ ਇੰਤਜ਼ਾਮ ਹੈ ਜੀ ਤੁਹਾਡੇ ਕੋਲ?
ਮਹਿਲਾਵਾਂ ਦੀ ਸੇਫਟੀ ਲਈ ਪ੍ਰੋਪਰ ਸਿਕਿਉਰਿਟੀ ਰੱਖੀ ਹੈਗੀ ਇੱਥੇ। ਮਹਿਲਾ ਸਿਕਿਉਰਿਟੀ ਵੀ ਹੈਗੀ, ਜੈਂਟਸ ਸਿਕਿਉਰਿਟੀ ਵੀ ਹੈਗੀ।
ਕਿੰਨੇ ਪ੍ਰਕਾਰ ਦੇ ਝੂਲੇ ਹੈ ਜੀ?
40 ਪ੍ਰਕਾਰ ਤੋਂ ਉੱਤੇ ਹੈਗੇ ਜੀ।
ਖਾਣ ਪੀਣ ਨੂੰ ਕੀ ਕੀ ਖਾਸ ਹੈ ਜਿਹੜਾ?
ਕਮ ਸੇ ਕਮ 100 ਤੋਂ ਪਲੱਸ ਆਈਟਮਾਂ ਹੈਗੀਆਂ।
ਕੁਝ ਕਹਿਣਾ ਚਾਹੁੰਦੇ ਹੋ ਲੁਧਿਆਣਾ ਦੇ ਵਾਸੀਆਂ ਨੂੰ?
ਲੁਧਿਆਣਾ ਦੇ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣ ਤੇ ਇਸ ਮੇਲੇ ਦੀ ਸ਼ੋਭਾ ਵਧਾਉਣ।
ਕਿਹੜੀ ਜਗ੍ਹਾ?
ਧੰਨਵਾਦ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।